ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਭਾਜੀ।
ਕਿੰਨੇ ਪਸ਼ੂ ਸੇਲ ਕਰ ਰਹੇ ਜੀ?
ਅੱਜ ਆਪਣੇ ਕੋਲ ਤਿੰਨ ਕੱਟੀਆਂ ਤੇ ਭਾਜੀ ਇੱਕ ਗਾਂ ਜੀ।
ਐਡਰੈਸ ਦੱਸ ਦਿਓ ਵੀਰ ਜੀ
ਪਿੰਡ ਆਪਣਾ ਚਾਹਲ ਕਲਾਂ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ।
ਫੋਨ ਨੰਬਰ ਜੀ 77 10 9475।
ਠੀਕ ਹੈ ਜੀ। ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਥੱਲੇ ਬੌਲਾ ਹੀ ਆ ਭਾਜੀ, 10 ਹੋ ਜੇ, 9 ਹੋ ਜੇ, ਤੇ ਤੀਜਾ ਡੰਗ ਆ ਸੂਈ ਨੂੰ।
ਠੀਕ ਹੈ ਜੀ।
ਹਾਂਜੀ ਭਾਜੀ।
ਮਗਰ ਵੱਛੀ ਹੈ?
ਮਗਰ ਵੱਛੀ ਭਾਜੀ।
ਸਾਹੀਵਾਲ ਆ।
ਬਿਲਕੁਲ ਗਿੱਲਾ।
ਰੱਸੀ ਪਾ ਕੇ ਚੋਣੀ ਪੈਂਦੀ?
ਰੱਸੀ ਪਾਓ ਭਾਵੇਂ ਨਾ ਪਾਓ, ਠੰਡੀ ਧੀਰੀ ਹੈ ਭਾਜੀ।
ਠੀਕ ਹੈ ਜੀ। ਅੱਗੇ ਕੱਟੀ ਆ ਗਈ।
ਆਹ ਕੱਟੀ ਭਾਜੀ।
ਕਿੰਨੇ ਚਿਰ ਦੀ ਹੈ ਜੀ ਇਹ?
ਇਹ ਭਾਜੀ ਸਾਲ ਕੁ ਦੀ ਹੋਊਗੀ, ਅੰਦਰ ਬਾਹਰ ਹੀ ਹੋਊਗੀ ਇਹ। ਦੁੱਧ ਤਿੰਨੇ ਦੁੱਧ ਚੁੰਗਦੀਆਂ ਛਡਾਈਆਂ ਵਾ ਉਹਨਾਂ।
ਤਿੰਨੇ ਦੁੱਧ ਚੁੰਗਦੀਆਂ ਛਡਾਈਆਂ। ਇਹਦਾ ਮੁੱਲ 16000?
ਇਹਦਾ 16000 ਦੀ ਜੈਸ ਨੋ ਦੇਣੀ, ਮੁੱਲ 20 ਕੀਤਾ।
ਤੇ ਆ ਜਿਹੜੀ ਦਾ?
ਇਹ ਭਾਜੀ ਜੈਸ ਨੋ 11, 12000 ਦੀ ਦੇਣੀ ਹੈ।
ਤੇ ਅਗਲੀ?
ਇਹ 11000 ਦੀ ਜੈਸ ਨੋ।
ਜੋੜੇ ਚੋਂ ਵੱਧ ਮਾਣ ਕਰ
ਉਹ ਭਾਜੀ ਕਰ ਦਾਂਗੇ, ਜੇ ਕੋਈ ਤਿੰਨੇ ਇਕੱਠੀਆਂ ਲਊ, ਹੋਰ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ।
2000 ਰੁਪਇਆ ਮਾਣ ਕਰਾਂਗੇ ਭਾਜੀ, ਜਿਹੜੇ ਸੌਦੇ 'ਚ ਜਿੰਨੇ ਪੈਸੇ ਬਣਨਗੇ।
ਠੀਕ ਹੈ ਜੀ।
ਜੇ ਕੋਈ ਤਿੰਨੇ ਇਕੱਠੀਆਂ ਲਊਗਾ।
ਠੀਕ ਹੈ, ਲਾਇਓ ਵੀਰ ਨੂੰ ਫੋਨ। ਸਾਰੇ ਚਾਰ ਪਸ਼ੂ ਸੇਲ ਕਰਨੇ ਆ, ਵੀਡੀਓ ਕਰ ਦਿਓ ਸ਼ੇਅਰ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਓ। ਧੰਨਵਾਦ।